ਬੀਤੇ ਦਿਨ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਜੰਗਲਾਂ 'ਚੋਂ ਇੱਕ NRI ਵਿਅਕਤੀ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ police ਵੱਲੋਂ ਕਤਲ ਦਾ ਮਾਮਲਾ ਦਰਜ ਕਰਕੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ ਸੀ ਤੇ ਹੁਣ ਇਸ ਮਾਮਲੇ 'ਚ police ਵੱਲੋਂ NRI ਦਾ ਕਤਲ ਕਰਨ ਵਾਲੇ ਤਿੰਨ ਕਾਤਲਾਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਸਥਾਨਕ police ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਸਿੰਘ ਸਪੇਨ ਦਾ ਪੱਕਾ ਵਸਨੀਕ ਸੀ ਤੇ ਉਸ ਵੱਲੋਂ ਉਕਤ ਵਿਅਕਤੀਆਂ ਨੂੰ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਪੈਸੇ ਦਿੱਤੇ ਹੋਏ ਸੀ ਤੇ ਉਕਤ ਦੋਸ਼ੀ ਨਾ ਤਾਂ ਬਲਵਿੰਦਰ ਸਿੰਘ ਨੂੰ ਪੈਸੇ ਹੀ ਵਾਪਸ ਕਰ ਰਹੇ ਸੀ ਤੇ ਨਾ ਹੀ ਜਗ੍ਹਾ ਦੀ ਰਜਿਸਟਰੀ ਕਰਵਾ ਰਹੇ ਸੀ। ਤੇ ਜਦੋਂ ਬਲਵਿੰਦਰ ਸਿੰਘ ਦਸੂਹਾ ਪਹੁੰਚਿਆ ਤਾਂ ਉਕਤ ਦੋਸ਼ੀਆਂ ਨੇ ਇੱਕ ਸਾਜ਼ਿਸ਼ ਤਹਿਤ ਬਲਵਿੰਦਰ ਸਿੰਘ ਦਾ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਜੰਗਲ 'ਚ ਸੁੱਟ ਦਿੱਤਾ ਸੀ ਤੇ police ਵੱਲੋਂ ਮ੍ਰਿਤਕ ਬਲਵਿੰਦਰ ਸਿੰਘ ਦੀ ਪਤਨੀ ਸੁਰਿੰਦਰ ਕੌਰ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕੀਤੀ ਸੀ। ਉਹਨਾਂ ਦੱਸਿਆ ਕਿ police ਵੱਲੋਂ ਕਾਬੂ ਕੀਤੇ ਕਥਿਤ ਦੋਸ਼ੀਆਂ ਦੀ ਪਹਿਚਾਣ ਰਮੇਸ਼ ਕੁਮਾਰ, ਨਰਿੰਦਰਪਾਲ ਉਰਫ ਨਿੰਦੀ ਅਤੇ ਜੋਧਾ ਸਿੰਘ ਵਜੋਂ ਹੋਈ ਹੈ, ਜੋ ਕਿ ਦਸੂਹਾ ਦੇ ਹੀ ਰਹਿਣ ਵਾਲੇ ਨੇ। ਉਹਨਾਂ ਦੱਸਿਆ ਕਿ ਉਕਤ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਹੈ। ਇਸ ਮੌਕੇ ਡੀਐਸਪੀ ਦਸੂਹਾ ਬਲਵਿੰਦਰ ਸਿੰਘ ਜੋੜਾ ਅਤੇ ਐਸਐਚਓ ਪ੍ਰਭਜੋਤ ਕੌਰ ਵੀ ਮੌਜੂਦ ਸਨ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਅੱਜ ਜਿਹੜੀ ਸ਼੍ਰੀ ਸੁਰਿੰਦਰ ਲਾਂਬਾ IPS senior police ਕਪਤਾਨ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਮਾੜੇ ਅਨਸਰਾਂ ਦੇ ਵਿਰੁੱਧ ਮੁਹਿੰਮ ਤਹਿਤ ਸ਼੍ਰੀ ਬਲਵਿੰਦਰ ਸਿੰਘ ਚੌੜਾ ਉਪ ਕਪਤਾਨ police ਸਬ ਡਿਵੀਜ਼ਨ ਜਿਹੜਾ ਦਸੂਹਾ ਤੇ ਇੰਸਪੈਕਟਰ ਪ੍ਰਭਜੋਤ ਦੇ ਨਿਰਦੇਸ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਆ ਇਹ ਕਤਲ ਦੇ ਸੰਬੰਧ ਵਿੱਚ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਇਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਰਪੁਰ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮਹਿਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ ਸਨ of Nanak Singh ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ, ਜਿਹਦੇ ਤਹਿਤ ਕਰਦੇ ਹੋਏ ਇਹਨਾਂ ਦੇ FIR number 19 ਮਿਤੀ 2/2/25 ਅਧੀਨ ਧਾਰਾ 103(1) 35 BNS ਤਹਿਤ ਜਿਹੜਾ ਥਾਣਾ ਦਸੂਹਾ ਵਿੱਚ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਔਰ ਇਹਦੇ ਵਿੱਚ ਤੇ ਜਿਹੜੇ ਵੱਖ-ਵੱਖ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ, ਜਿਹਦੇ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜੇ police ਨੂੰ ਬਹੁਤ ਵੱਡੀ ਜਿਹੜੀ ਸਫਲਤਾ ਮਿਲੀ ਆ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ ਜਿਨ੍ਹਾਂ ਨੂੰ murder ਕੀਤਾ ਗਈ, ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ, ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ ਕਰ ਇਹ ਬਾਪ ਬੇਟਾ ਆ ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਥਾਣਾ ਗੜ੍ਹਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ। ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ NRI ਸੀ, ਸਪੇਨ ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ ਭੁਲੱਥ ਨੂੰ ਜਿਹੜਾ ਬਿਲੋਂਗ ਕਰਦਾ ਸੀਗਾ, ਜਿਹੜਾ 20 ਤਰੀਕ ਨੂੰ ਇਹ ਸਪੇਨ ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ ਕੈਨੇਡਾ ਚਲੇ ਗਈ ਸੀ, ਕਿਉਂਕਿ ਇਹ NRI ਸੀਗਾ ਸਪੇਨ ਦਾ। ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 2,80,000 ਰੁਪਈਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ ਤੇ ਉਹ ਮੇਰੀ ਜ਼ਮੀਨ ਦੀ ਜਿਹੜੀ ਰਜਿਸਟਰੀ ਨਹੀਂ ਕਰਾ ਰਹੇ।
ਇਹ 20 ਤਰੀਕ ਨੂੰ ਆਇਆ, 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਹੇ ਦੇ ਵਿੱਚ ਜਿਹੜਾ ਉੱਥੇ ਚਲੇ ਗਿਆ ਹੈਗਾ, ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਪਸ ਵਿੱਚ ਜਿਹੜੀ ਕੋਈ ਤੂ ਤੂ ਮੈਂ ਮੈਂ ਹੋਈ ਜਾਂ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ, ਤੇ ਜਿਹੜੇ ਉੱਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਇਹਦੀ ਵਾਈਫ ਨੇ ਜਿਹੜਾ ਕੈਨੇਡਾ ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ, ਤੇ ਫਿਰ ਇਹਨੇ ਉੱਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਭੁਲੱਥੀ ਜਿਹੜੀ ਫੋਨ ਕੀਤਾ ਵੀ ਜਿਹੜਾ ਉਹਦਾ ਮੇਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਵਿੱਚ, ਉਹਦਾ ਫੋਨ ਬੰਦ ਕਰ ਰਿਹਾ, ਜਿੱਥੇ ਉਹਨਾਂ ਨੇ 27/1 ਜਿਹੜੀ ਆ 25 ਨੂੰ ਜਿਹੜੀ ਉੱਥੇ ਉਹਨਾਂ ਦੀ ਜਿਹੜੀ ਗੁੰਮਸ਼ੁਦਗੀ ਰਿਪੋਰਟ ਦਵਾਤੀ ਥਾਣਾ ਭੁਲੱਥ ਦੇ ਵਿੱਚ। ਸੋਸ਼ਲ ਮੀਡੀਆ ਦੇ ਥਰੂ ਜਿਹੜਾ ਫਿਰ ਇਹਨਾਂ ਨੂੰ ਉੱਥੋਂ ਦੇ ਜਿਹੜੇ ਆਪਣੇ ਸਰਪੰਚ ਆ ਦਸੂਹੇ ਵਾਲੇ ਜਿਹੜੇ ਬੁੱਧਰਪੁਰ ਬੱਕਰਪੁਰ ਦੇ ਜਿਹੜੇ, ਉਹਨਾਂ ਨੇ ਦੱਸਿਆ ਕਿ ਇਹ ਇੱਕ ਇਸ ਤਰੀਕੇ ਦੀ ਜਿਹੜੀ ਆ ਡੈੱਡ ਬੋਡੀ ਆ ਜਿਹੜੀ ਆ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ, ਜਿੱਥੋਂ ਇਹਦੀ ਵਾਈਫ ਜਿਹੜੀ ਉਹਦੀ ਵਾਪਸ ਆ ਗਈ ਆ। ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹੀ ਆ। ਮੈਨੂੰ ਪੂਰਾ ਜਿਹੜਾ ਯਕੀਨ ਹੈਗਾ, ਮੇਰੇ ਘਰ ਵਾਲੇ ਨੇ ਮੈਨੂੰ ਮੇਰੇ ਟੈਲੀਫੋਨ 'ਤੇ ਦੱਸਿਆ ਸੀ ਕਿ ਇਹ ਜਿਹੜਾ ਉਹ ਬੰਦੇ ਮੇਰੇ ਜਿਹੜੇ ਨਰਿੰਦਰ ਸਿੰਘ ਨਿੰਦੀ ਆ ਅਤੇ ਜਿਹੜਾ ਲੜਕਾ ਉਹ ਜਿਹੜੇ ਰਜਿਸਟਰੀ ਨਹੀਂ ਕਰਾ ਰਿਹਾ। ਮੈਨੂੰ ਪੂਰਾ ਯਕੀਨ ਆ ਕਿ ਜਿਹੜੀ ਉਹਨਾਂ ਨੇ ਕੀਤੀ ਹੈ, ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿਤੀ 3/2 ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਗ੍ਰਿਫਤਾਰ ਕਰਨ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਸੀਨ ਆਫ ਕ੍ਰਾਈਮ ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਕਿ ਅਸੀਂ ਜਿਹੜਾ ਐਸ ਵਜ੍ਹਾ ਰਚਨਾ ਕਰਕੇ ਇਹਦਾ ਕਤਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸਿੱਟ ਦਿੱਤੀ ਸੀ। ਤੇ ਇਹਨੂੰ ਖੁਰਦਬੁਰਦ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ, ਤੇ ਇੱਕ ਤੀਜਾ ਹੋਰ ਵਿਅਕਤੀ ਦੱਸਿਆ ਵੀ ਇਹਨੂੰ ਖੁਰਦਬੁਰਦ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗੜ੍ਹਦੀ ਵਾਲਿਆ, ਉਹ ਵੀ ਸਾਡੇ ਨਾਲ ਸੀ। ਜੋ ਇਹ ਤਿੰਨਾਂ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ। ਅੱਜ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ। ਪਹਿਲੋਂ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ 'ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ, ਜੋ ਪ੍ਰੋਸੈਸ ਅਧੀਨ ਹੈਗਾ ਆ। ਔਰ ਇਹਨਾਂ ਵੱਲੋਂ ਵਾਰਦਾਤ ਵਿੱਚ ਵਰਤਿਆ ਗਿਆ ਜਿਹੜਾ ਕੁਹਾੜਾ, ਉਹ ਵੀ ਮੌਕੇ 'ਤੇ ਬਰਾਮਦ ਕਰ ਲਿਆ, ਜਿਹੜਾ ਮੋਟਰਸਾਈਕਲ ਆ ਉਹ ਵੀ ਦੋਸ਼ੀਆਂ ਪਾਸੋਂ ਬਰਾਮਦ ਕਰ ਲਿਆ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 2,80,000 ਰੁਪਏ ਪਾਏ ਸੀ, ਉਹਦੀ ਵੀ ਅਸੀਂ ਐਵੀਡੈਂਸ ਜਿਹੜੀ ਕਲੈਕਟ ਕਰ ਲਈ।
ਸਰ, ਜਿਹੜਾ ਇਹਨੂੰ ਮਾਰਨ ਦਾ ਮੋਟਿਵ ਕੀ ਸੀ? ਇਹਨਾਂ ਪੈਸੇ ਸੀਗਾ ਜੀ?
ਮਾਰਨ ਦਾ ਜੀ ਇਹਨਾਂ ਮੋਟਿਵ ਸੀ ਵੀ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਜਿਹੜਾ 2,80,000 ਰੁਪਈਆ ਉਹਦਾ ਜਿਹੜਾ ਹਜਮ ਕਰ ਜਾਵਾਂ, ਕਿਉਂਕਿ ਇਹ NRI C, ਦੀ ਵਾਈਫ ਵੀ ਬਾਹਰ ਰਹਿੰਦੀ ਹੋਈ ਸੀ। ਵਜ੍ਹਾ ਰੰਜਿਸ਼ ਸੀ ਕਿ ਕਿਉਂਕਿ ਜੇ ਇਹ ਕ੍ਰਿਮੀਨਲ ਮਾਈਂਡ ਦੇ ਜਿਹੜੇ ਵਿਅਕਤੀ ਹੈਗੇ ਆ, ਇਹਨਾਂ ਦੇ ਖਿਲਾਫ ਪਹਿਲੋਂ ਵੀ ਤਿੰਨਾਂ ਵਿਅਕਤੀਆਂ ਦੇ ਖਿਲਾਫ NDPS ਦੇ ਲੜਾਈ ਝਗੜੇ ਦੇ ਜਿਹੜੇ ਵੱਖ-ਵੱਖ ਜਿਹੜੇ ਮੁਕੱਦਮੇ ਦਰਜ ਹੈ।
ਤੋਂ ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈਗਾ
ਨਹੀਂ, ਇਹਨਾਂ ਦੇ ਹਾਂ ਕਿਹਾ ਤਾਂ
ਪਹਿਲਾਂ ਵੀ ਇਹਨਾਂ ਦੇ ਕਤਲ ਕੁਤਲ ਦਾ ਮਾਮਲਾ ਕੋਈ ਕਿੱਦਾਂ ਦਾ?
ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ, ਇਹਨਾਂ ਦੇ ਵਿੱਚ NDPS ਦੇ ਆ ਤੇ ਜਿਹੜੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਆ।
ਪਰ ਇੱਕ ਇਹਨਾਂ ਦੀ ਮਤਲਬ ਇਹ ਕਿੱਦਾਂ ਜਾਣ ਪਛਾਣ ਹੋਈ ਇਹਦੇ ਨਾਲ, ਮ੍ਰਿਤਕ ਦੇ ਨਾਲ?
ਇਹਦੇ ਜਿਹੜੇ ਫਾਦਰ ਦਾ ਜਿਹੜੇ ਨਰਿੰਦਰ ਨਿੰਦੀ ਦਾ ਇਹ ਦੋਸਤ ਸੀਗਾ। ਨਰਿੰਦਰ ਨਿੰਦੀ ਮੇਨ ਜਿਹੜਾ ਅਕਿਊਜ਼ ਹੈਗਾ ਨਰਿੰਦਰ ਨਿੰਦੀ ਹੈਗਾ ਆ, ਉਹਦੇ ਨਾਲ ਇਹਦਾ ਦੋਸਤ ਸੀ। ਉਹਨੇ ਕਿਹਾ ਸੀ ਤੈਨੂੰ ਅਸੀਂ ਇੱਥੇ ਜ਼ਮੀਨ ਜਿਹੜੀ ਦਵਾ ਦਿੰਦੇ ਹੈਗੇ ਆ ਜੀ।
ਇਹਨਾਂ ਨੇ ਮਾਰਿਆ ਇਹ ਉੱਥੇ ਜੰਗਲਾਂ 'ਚ ਵੀ ਜਾ ਕੇ ਮਾਰਿਆ ਜੀ ਕਿੱਥੋਂ?
ਜੰਗਲਾਂ ਦੇ ਵਿੱਚ 100 ਫੁੱਟ ਫਿਰ ਉਰੇ ਮਾਰ ਕੇ ਜਿਹੜੀ ਡੈੱਡ ਬੋਡੀ ਗਾਂਹ ਜਿਹੜੀ ਜੰਗਲ ਵਾਲੇ ਪਾਸੇ ਨੂੰ ਕਰਦੇ।
ਰਿਮਾਂਡ ਲਿਆ, ਕਿੰਨੇ ਦਿਨ ਦਾ ਹੁਣ ਰਿਮਾਂਡ ਮਿਲਿਆ ਗਿਆ?
ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ, ਅੱਜ ਜਿਹੜਾ ਪੇਸ਼ ਕੀਤਾ ਉਹ ਤੋਂ ਜੱਜ ਸਾਹਿਬ ਅਸੀਂ ਥੋੜ੍ਹੇ ਜਿਹੇ ਬਿਜ਼ੀ ਸੀ, ਉਹ ਦੇ ਰਿਹਾ ਜੀ। ਹੋਰ ਉਮੀਦ ਆ ਵੀ ਇੱਕ ਦੋ ਦਿਨ ਦਾ ਹੋਰ ਮਿਲ ਜਾਏ।